ਜਿਹੜਾ ਕਿ ਮੁੰਡਿਆਂ ਦਾ ਅੱਜ ਵਰਕਆਊਟ ਹੈ, ਉਹ ਆ ਬਾਈ ਚਾਰ ਸੌ ਮੀਟਰ ਦੀਆਂ ਚਾਰ ਲਗਭਗ ਬਾਈ। ਬਾਕੀ ਦੇਖਦੇ ਆ ਮੁੰਡੇ ਕਿਵੇਂ ਵਰਕਆਊਟ ਲਾਉਂਦੇ ਆ ਬਾਈ। ਮੌਸਮ ਪੂਰਾ ਠੰਡਾ ਹੈਗਾ ਤੇ ਜੱਸੀ ਭਰਾ ਆਪਣਾ ਬਾਈ ਲਵਾ ਰਿਹਾ ਇਹਨਾਂ ਦੀ ਚਾਰ ਸੌ ਮੀਟਰ ਤੇ ਮੁੰਡੇ ਵਰਕਆਊਟ ਸਟਾਰਟ ਹੋ ਗਿਆ ਵੀ ਚਾਰ ਸੌ ਮੀਟਰ, ਜਿਹੜੀ ਕਿ ਚਾਰ ਸੌ ਮੀਟਰ ਦੀਆਂ ਅੱਜ ਚਾਰ ਆ ਗਈਆਂ। ਜਿਹੜਾ ਕਿ ਇਹਦਾ ਟਾਈਮਿੰਗ ਆ ਇੱਕ ਤੀਹ ਆ ਬਾਈ ਟਾਈਮਿੰਗ ਚਾਰ ਸੌ ਮੀਟਰ ਦਾ। ਤੇ ਜਿਹੜੀ ਇਹਦੇ ਵਿੱਚ ਰੈਸਟ ਰਹਿਣ ਵਾਲੀ ਹੈ, ਰੈਸਟ ਇੱਕ ਮਿੰਟ ਰਹਿਣ ਵਾਲੀ ਹੈ। ਅੱਜ ਇਹਨਾਂ ਦਾ ਦੂਸਰਾ ਦਿਨ ਆ ਜਿਹੜਾ ਕਿ ਵਰਕਆਊਟ ਦਾ ਸਟਾਰਟ ਕੀਤਾ ਹੋਇਆ ਹੈਗਾ। ਪਹਿਲਾਂ ਇਹ ਮਹੀਨਾ ਬਾਈ ਡੇਢ ਮਹੀਨਾ ਆਪਾਂ ਆਏ ਨਹੀਂ ਗਰਾਊਂਡ ਜਮਾ ਵੀ, ਕਿਉਂਕਿ ਆਪਾਂ ਬਿਮਾਰ ਚੱਲ ਰਹੇ ਸੀ ਤੇ ਵਰਕਆਊਟ ਇਹਨਾਂ ਨੇ ਕੀਤਾ ਨਹੀਂ ਬਾਈ, ਇਕੱਲੀ ਸਲੋ ਰਨਿੰਗ ਕਰਦੇ ਸੀ। ਤੇ ਹੁਣ ਦਸ ਬਾਰਾਂ ਦਿਨਾਂ ਦੇ ਫ੍ਰੀ ਫਾਇਰ ਖੇਡਦੇ ਸੀ, ਇਹ ਟਾਈਮ ਪਾਸ ਕਰਨ ਲੱਗੇ ਹੋਏ ਸੀ। ਤੇ ਹੁਣ ਵਰਕਆਊਟ ਸਟਾਰਟ ਕੀਤਾ ਆਪਾਂ ਇਹਨਾਂ ਦਾ ਬਾਈ। ਤੇ ਕਹਿੰਦੇ ਬਾਈ ਬਾਈ ਆਇਆ ਕਰ ਗਰਾਊਂਡ ਆਇਆ ਕਰ। ਹੁਣ ਆਪਾਂ ਹੌਲੀ ਹੌਲੀ ਗਰਾਊਂਡ ਆਉਣ ਲੱਗ ਗਏ। ਬਾਕੀ ਬਾਈ ਮੇਰਾ ਵੀ ਮਨ ਨਹੀਂ ਲੱਗਦਾ ਸੀ ਘਰੇ, ਜੀ ਨਹੀਂ ਲੱਗਦਾ ਸੀ। ਹੁਣ ਗਰਾਊਂਡ 'ਚ ਆ ਕੇ ਥੋੜ੍ਹਾ ਜਿਹਾ ਠੀਕ ਲੱਗਦਾ, ਜਿਹੜਾ ਘੰਟਾ ਡੇਢ ਘੰਟਾ ਟਪਾ ਜਾਂਦੇ ਆ। ਤੇ ਬਾਈ ਲਗਭਗ ਇਹਨਾਂ ਦੀ ਦੋ ਸੌ ਦਾ ਕੰਪਲੀਟ ਹੋ ਚੁੱਕੀ ਹੈ ਤੇ ਇੱਕ ਸੌ ਵੀਹ ਮੀਟਰ ਰਹਿ ਚੁੱਕੀ ਹੈ। ਤੇ ਬਹੁਤ ਸੋਹਣਾ ਟਾਈਮ ਲਾ ਰਿਹਾ ਮੁੰਡੇ, ਇੱਕ ਤੀਹ ਵਾਲੀ ਲਾਉਣੀ ਹੈ। ਬਾਕੀ ਆਪਾਂ ਇਹਨੂੰ ਪੁੱਛਾਂਗੇ ਕਿੰਨੇ ਵਾਲੀ ਲਾਈ ਹੈ। ਇਹ ਪਹਿਲਾ ਰੈਪੀਟੀਸ਼ਨ ਆ ਬਾਈ ਜਿਹੜਾ ਕਿ ਚਾਰ ਸੌ ਮੀਟਰ ਦੀ ਲੱਗ ਰਹੀ ਹੈ। ਫਸਟ ਰੈਪੀਟੀਸ਼ਨ ਚਾਰ ਸੌ ਮੀਟਰ ਦਾ ਲੱਗ ਰਿਹਾ ਹੈਗਾ। ਤੇ ਬਹੁਤ ਸੋਹਣਾ ਵਰਕਆਊਟ ਚੱਲ ਰਿਹਾ ਬਾਈ, ਜੱਸੀ ਨੇ ਲਵਾਈ ਹੈਗੀ ਤੇ ਇੱਕ ਦੂਜੇ ਦੀ ਪੇਸ ਤੇ ਲੱਗੇ ਹੋਏ ਆ ਤਿੰਨੇ ਜਣੇ। ਤੇ ਚਾਰ ਸੌ ਮੀਟਰ ਹੋ ਚੁੱਕੀ ਆ। ਕਿੰਨੇ ਦੀ ਲੱਗੀ? ਅਠਾਰਾਂ ਵਾਲੀ ਬਾਈ ਮੁੰਡਿਆਂ ਨੇ ਤੇਜ਼ ਲਾਤੀ ਤੇ ਕਹੀ ਇਹਨਾਂ ਨੂੰ ਇੱਕ ਤੀਹ ਵਾਲੀ ਸੀ। ਤੇ ਹੁਣ ਇੱਕ ਮਿੰਟ ਦੀ ਰੈਸਟ ਆ, ਹੁਣ ਇਹਨਾਂ ਨੂੰ ਪਤਾ ਲੱਗੂ ਵੀ ਕੀ ਹੁੰਦਾ, ਕੀ ਮਾਹੌਲ ਹੈ, ਕਿਉਂਕਿ ਤੇਜ਼ ਲਾਤੀ ਤੇ ਹਜੇ ਪਈਆਂ ਤਿੰਨ ਹੈ, ਕਿਉਂਕਿ ਵਰਕਆਊਟ ਹੌਲੀ ਹੌਲੀ ਵਧਾਵਾਂਗੇ ਆਪਾਂ ਇਹਨਾਂ ਦਾ, ਜਿਹੜਾ ਕਿ ਵਰਕਆਊਟ ਹੈ ਹੌਲੀ ਹੌਲੀ ਅੱਗੇ ਕਰਾਂਗੇ। ਲਓ ਬਾਈ ਮੁੰਡਿਆਂ ਦੀ ਜਿਹੜੀ ਕਿ ਚਾਰ ਸੌ ਮੀਟਰ ਹੈ ਦੂਸਰੀ ਰੈਪੀਟੀਸ਼ਨ ਸਟਾਰਟ ਕਰ ਰਹੇ ਆ ਬਾਈ। ਇੱਕ ਮਿੰਟ ਦੀ ਜਿਹੜੀ ਕਿ ਰੈਸਟ ਹੈ ਉਹ ਪੂਰੀ ਹੋ ਚੁੱਕੀ ਹੈ ਤੇ ਮੁੰਡੇ ਬਾਈ ਤਿਆਰ ਆ। ਤੇ ਕਹਿੰਦੇ ਹੁਣ ਭਵਨੀ ਭਰਾ ਆਪਣਾ ਛੋਟਾ ਹੈ, ਲਵਾ ਰਿਹਾ ਬਾਈ ਚਾਰ ਸੌ ਮੀਟਰ ਦੂਸਰਾ ਰੈਪੀਟੀਸ਼ਨ। ਤੇ ਬਹੁਤ ਸੋਹਣਾ ਵਰਕਆਊਟ ਚੱਲ ਰਿਹਾ ਤੇ ਮੌਸਮ ਵੀ ਕਹਿੰਦੇ ਅੱਜ ਪੂਰਾ ਠੰਡਾ ਹੈਗਾ ਵਰਕ ਵਾਲਾ, ਤੇ ਮੌਸਮ ਕਹਿੰਦੇ ਪੂਰਾ ਰੋਮਾਂਟਿਕ ਵੀ ਹੈ। ਪਰ ਰੋਮਾਂਟਿਕ ਵਾਲੀ ਹੁਣ ਆਪਾਂ ਨੂੰ ਫੀਲਿੰਗ ਉੱਡ ਚੁੱਕੀ ਹੈ, ਜਿਹੜੀ ਕਿ ਹਾਲਾਤਾਂ ਨੇ ਮਾਰ ਤੇ ਰੋਮਾਂਟਿਕ ਹੁਣ ਜਮਾਂ ਹੀ ਹੋਈਦਾ। ਤੇ ਬਹੁਤ ਸੋਹਣਾ ਬਾਈ ਵਰਕਆਊਟ ਚੱਲ ਰਿਹਾ। ਕਹਿੰਦੇ ਕਹਿੰਦੇ ਮੁੰਡਿਆਂ ਨੇ ਪੇਸ ਚੱਲ ਰਹੀ ਹੈ ਤੇ ਜੱਸੀ ਨੇ ਤੇਜ਼ ਲਵਾਤੀ ਸੀ ਚਾਰ ਸੌ ਮੀਟਰ, ਲਾਉਣੀ ਇੱਕ ਤੀਹ ਵਾਲੀ ਸੀ ਕਹਿੰਦੇ, ਤੇ ਜੱਸੀ ਨੇ ਇੱਕ ਅਠਾਰਾਂ ਵਾਲੀ ਲਵਾਤੀ ਸੀ ਮੁੰਡਿਆਂ ਦੀ। ਤੇ ਹੁਣ ਦੇਖਦੇ ਆ ਕਿੰਨੇ ਵਾਲੀ ਲਾਉਂਦੇ ਤੇ ਮੁੰਡਾ ਵਾਰੀ ਵਾਰੀ ਟਾਈਮ ਦੇਖ ਰਿਹਾ। ਥੋੜ੍ਹਾ ਜਿਹਾ ਬਾਈ ਨੂੰ ਸਮਝਾਵਾਂਗੇ ਵੀ ਵਾਰੀ ਵਾਰੀ ਟਾਈਮ ਨਹੀਂ ਦੇਖੀਦਾ ਹੁੰਦਾ। ਲਗਭਗ ਦੋ ਸੌ ਮੀਟਰ ਹੋ ਚੁੱਕੀ ਆ ਬਾਈ ਇਹਨਾਂ ਦੀ। ਚਲੋ ਚਲੋ ਸ਼ਾਬਾਸ਼ ਮੁੰਡੇ, ਗੁੱਡ। ਆਮਣੀ ਵਾਰੀ ਵਾਰੀ ਟਾਈਮ ਨਾ ਦੇ, ਕੋਈ ਨਾ ਇੱਕੋ ਪੇਸ ਰੱਖ।
ਚਲੋ ਚਲੋ ਚਲੋ, ਸ਼ਾਬਾਸ਼ ਸ਼ਾਬਾਸ਼, ਪੰਜਾਹ ਮੀਟਰ ਹੈਗੀ। ਲਓ ਬਈ, ਇਹਨਾਂ ਦੀਆਂ ਜਿਹੜੀਆਂ ਕਿ ਦੋ ਰੈਪੀਟੀਸ਼ਨ ਹੋ ਚੁੱਕਿਆ ਚਾਰ ਸੌ ਮੀਟਰ ਦੇ, ਤੇ ਹੁਣ ਪੁੱਛਦੇ ਆਪਾਂ ਮੁੰਡਿਆਂ ਨੂੰ ਕਿੰਨੇ ਲਾਈ, ਕਿੰਨੇ ਦੀ ਲੱਗੀ ਐ?
ਛੱਬੀ ਵਾਲੀ।
ਇੱਕ ਛੱਬੀ ਹੀ ਲਾਤੀ ਬਈ ਮੁੰਡਿਆਂ ਨੇ, ਆ ਵੀ ਤੇਜ਼ ਲਾਤੀ ਮੁੰਡਿਆਂ ਨੇ, ਪਰ ਬਹੁਤ ਸੋਹਣਾ ਵਰਕਆਊਟ ਕਰ ਰਹੇ ਆ। ਦੋ ਰੈਪੀਟੀਸ਼ਨਾਂ ਰਹਿ ਚੁੱਕੀਆਂ ਮੁੰਡਿਆਂ ਦੀਆਂ, ਇੱਕ ਮਿੰਟ ਦੀ ਰੈਸਟ ਹੈ। ਲਓ ਬਈ, ਮੁੰਡਿਆਂ ਦੀ ਜਿਹੜੀ ਕਿ ਤੀਜੀ ਰੈਪੀਟੀਸ਼ਨ ਹੈ, ਇੱਕ ਮਿੰਟ ਲਗਭਗ ਹੋ ਗਿਆ ਤੇ ਤੀਸਰੀ ਰੈਪੀਟੀਸ਼ਨ ਸਟਾਰਟ ਕਰ ਰਿਹਾ ਬਈ ਮਾਮਣੀ ਲਵਾ ਰਿਹਾ ਤੀਸਰੀ ਰੈਪੀਟੀਸ਼ਨ ਵੀ, ਤੇ ਤੀਸਰੀ ਰੈਪੀਟੀਸ਼ਨ ਸਟਾਰਟ ਹੋ ਚੁੱਕੀ ਹੈ। ਅੱਛਾ ਵਾ ਸ਼ਾਬਾਸ਼ ਮੁੰਡੇ, ਗੁੱਡ। ਚਲੋ ਚਲੋ, ਸ਼ਾਬਾਸ਼ ਮੁੰਡੇ, ਗੁੱਡ। ਇੱਧਰ ਬਈ ਆਪਣੇ ਦੂਸਰੇ ਮੁੰਡੇ ਫੌਜੀਆਂ ਦੇ ਰਿਜ਼ਲਟ ਆ ਰਿਹਾ ਤੇ ਸਪੱਟੇ ਲਾ ਰਹੇ ਐ। ਲਓ ਬਈ, ਮੁੰਡਿਆਂ ਦੀਆਂ ਤਿੰਨ ਰੈਪੀਟੀਸ਼ਨਾਂ ਹੋ ਚੁੱਕੀਆਂ। ਕਿੰਨੇ ਲੱਗੀ? ਲਓ ਬਈ, ਮੁੰਡਿਆਂ ਨੇ ਆ ਚੌਵੀ ਲਈ, ਆਪਾਂ ਵਰਤੀ ਵਾਲੀ ਆਖਿਆ ਹੋਇਆ ਸੀ ਇੱਕ ਮਿੰਟ ਦੀ ਰੈਸਟ ਤੇ, ਤੇ ਮੁੰਡੇ ਥੋੜੇ ਜਿਹੇ ਦੂਸਰਾ ਦਿਨ ਵਰਕਆਊਟ ਦਾ ਤੜ ਚ ਲੱਗ ਰਿਹਾ ਮੁੰਡੇ। ਇੱਕ ਮਿੰਟ ਦੀ ਹੁਣ ਰੈਸਟ ਸਟਾਰਟ ਹੋ ਚੁੱਕੀ ਇਹਨਾਂ ਦੀ, ਰੈਸਟ ਕਰਨਗੇ ਬਾਈ ਹੁਣ ਇੱਕ ਮਿੰਟ, ਇੱਕ ਰੈਪੀਟੀਸ਼ਨ ਰਹਿ ਚੁੱਕੀ ਇਹਨਾਂ ਦੀ। ਬਈ ਜੱਸੀ ਹੁਣ ਨਹੀਂ ਲਵਾ ਰਿਹਾ ਚੌਥੀ ਰੈਪੀਟੀਸ਼ਨ, ਜਿਹੜੀ ਕਿ ਲਾਸਟ ਆ ਬਾਈ। ਆਪਾਂ ਇਹਦੇ ਚਾਰ ਦਿੱਤੀਆਂ ਸੀ ਚਾਰ ਸੌ ਮੀਟਰ। ਵਧੀਆ ਲਾਈ ਜੱਸੀ, ਕੋਈ ਚੱਕਰ ਨਹੀਂ। ਲਓ ਬਈ, ਮੁੰਡਿਆਂ ਨੇ ਲਾ ਰਿਹਾ ਰੈਪੀਟੀਸ਼ਨ ਚੌਥੀ ਕਹਿੰਦੇ। ਵਰਕਆਊਟ ਅੱਜ ਦਾ ਹੋ ਚੁੱਕਿਆ ਕੰਪਲੀਟ ਤੇ ਬਹੁਤ ਸੋਹਣਾ ਵਰਕਆਊਟ ਕਰ ਰਿਹਾ ਬਾਈ। ਆਰਮੀ ਦਾ ਵਰਕਆਊਟ ਚੱਲ ਰਿਹਾ ਹੈਗਾ, ਜਿਹੜਾ ਕਿ ਆਪਾਂ ਹੁਣ ਮਿਡ ਤੇ ਆਕਸੀਜਨ ਵਰਕਆਊਟ ਸਟਾਰਟ ਕੀਤਾ, ਦੋਵੇਂ ਕੁਝ ਮਿਕਸ ਹੈ। ਤੇ ਇਸ ਤੋਂ ਬਾਅਦ ਆਪਾਂ ਬਾਈ ਜਦੋਂ ਥੋੜੇ ਦੇਰ ਰਹਿ ਗਏ, ਆਪਾਂ ਸਪੀਡ ਵਰਕਆਊਟ ਕਰਾਵਾਂਗੇ ਇਹਨਾਂ ਨੂੰ। ਤੇ ਹੁਣ ਆਕਸੀਜਨ ਦੇ ਮਿਡ ਵਰਕਆਊਟ ਕਰਾ ਰਹੇ ਆਪਾਂ ਇਹਨਾਂ ਨੂੰ। ਬਾਕੀ ਕੋਈ ਨਾ, ਆਪਾਂ ਨੇ ਥੈਰਾ ਬੈਂਡ ਐਕਸਰਸਾਈਜ਼ਾਂ ਵੀ ਹਰ ਰੋਜ਼ ਤੁਹਾਨੂੰ ਦਿਖਾਇਆ ਕਰਾਂਗੇ, ਵੇਟ ਵੇਟ ਦੀਆਂ ਵੀ ਸਾਰਾ ਕੁਝ A to Z proper video ਪਾਇਆ ਕਰਾਂਗੇ। ਬਾਕੀ ਆਪਣੇ ਫੇਸਬੁੱਕ ਪੇਜ ਨੂੰ ਵੱਧ ਤੋਂ ਵੱਧ ਫੋਲੋ ਕਰੋ।
ਸਪੋਰਟ ਕਰੋ ਬਈ ਸਾਰੇ ਜਣੇ ਜੱਜ ਕੇ ਫੁੱਲ। ਚਲੋ ਚਲੋ ਚਾਵਾ ਮੁੰਡਿਓ। ਲਓ ਬਈ, ਮੁੰਡਿਆਂ ਦੀ ਜਿਹੜੀ ਕਿ ਚੌਥੀ ਸੀ ਚਾਰ ਸੌ ਮੀਟਰ, ਉਹ ਲਗਭਗ ਹੋ ਚੁੱਕੀ ਆ ਕੰਪਲੀਟ। ਪੁੱਛਦੇ ਆਪਾਂ ਨੂੰ ਕਿੰਨੇ ਵਾਲੀ ਕਿੰਨੇ ਲੱਗੀ ਜੱਸੀ? ਇੱਕ ਪੱਚੀ ਲਾਈ ਆ ਬਈ ਮੁੰਡਿਆਂ ਦਾ, ਜਿਹੜਾ ਕਿ ਅੱਜ ਦਾ ਵਰਕਆਊਟ ਸੀ ਚਾਰ ਸੌ ਮੀਟਰ ਦੀਆਂ ਚਾਰ ਸੀ ਬਈ, ਜਿਹੜੀ ਕਿ ਇੱਕ ਤੀਹ ਵਾਲੀਆਂ ਦਿੱਤੀਆਂ ਹੋਈਆਂ ਸੀ ਤੇ ਜਿਹੜੀ ਰੈਸਟ ਸੀ ਉਹਦੇ ਵਿੱਚ ਉਹ ਇੱਕ ਮਿੰਟ ਦੀ ਰੈਸਟ ਸੀ। ਅੱਜ ਦਾ ਜਿਹੜਾ ਇਹਨਾਂ ਦਾ ਵਰਕਆਊਟ ਆ, ਉਹ ਹੋ ਚੁੱਕਾ ਕੰਪਲੀਟ ਤੇ ਫੁੱਲ ਵੀਡੀਓ ਦੇਖਿਆ ਕਰੋ। ਤੇ ਅੱਜ ਦਾ ਆਪਣਾ ਵਰਕਆਊਟ ਸੀ, ਹੋ ਚੁੱਕਿਆ ਕੰਪਲੀਟ। ਜੱਸੀ ਦਾ ਜ਼ੋਰ ਲੱਗ ਚੁੱਕਾ ਬੈਠਾ ਬਈ, ਸਾਹ ਪੂਰਾ ਚੜਿਆ ਹੋਇਆ ਇਹਨਾਂ ਦਾ।